ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਨਾਮ ਬੋਲਾਂਗੇ ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕੀਤੇ ਆ, ਤੇ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ, ਜੋ ਵੀ ਆਪਾਂ ਰੈਮੇਡੀ ਬਣਾ ਕੇ ਤੁਹਾਨੂੰ ਦਿਖਾਉਨੇ ਆ। ਤੇ ਪਹਿਲਾ ਕਮੈਂਟ ਆਪਾਂ ਕਮਲਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਮੈਂ ਉਸ ਦਿਨ ਦਹੀਂ ਬਾਰੇ ਪੁੱਛਿਆ ਸੀਗਾ ਤੇ ਕਾਫੀ ਕਮੈਂਟ ਆਏ। ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਇੰਨਾ ਪਿਆਰ ਦਿੰਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਕਮਲਜੀਤ ਕੌਰ, ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਗੁਰਜਿੰਦਰ ਸਿੰਘ, ਬਹੁਤ ਹੀ ਵਧੀਆ ਤੁਸੀਂ ਕਮੈਂਟ ਕੀਤਾ, ਬਹੁਤ ਹੀ ਜ਼ਿਆਦਾ ਸੋਹਣਾ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ ਬਹੁਤ ਬਹੁਤ। ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਸਵਰਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ ਤੇ ਹਾਲ ਚਾਲ ਦੱਸਣ ਵਾਸਤੇ। ਆਪਾਂ ਕਿਹਾ ਸੀ ਕਿ ਤੁਸੀਂ ਸਾਡਾ ਵੀ ਹਾਲ ਚਾਲ ਪੁੱਛਿਆ ਕਰੋ ਤੇ ਆਪਣਾ ਵੀ ਦੱਸਿਆ ਕਰੋ, ਤੇ ਭੈਣ ਨੇ ਆਪਣਾ ਵੀ ਹਾਲ ਪੁੱਛਿਆ ਹੈ ਤੇ ਆਪਣਾ ਦੱਸਿਆ ਵੀ ਹੈ। ਤੁਸੀਂ ਸਾਰੇ ਆਪਣਾ ਵੀ ਹਾਲ ਦੱਸਿਆ ਕਰੋ ਕਿ ਤੁਸੀਂ ਠੀਕ ਠਾਕ ਹੋ। ਬਹੁਤ ਬਹੁਤ ਧੰਨਵਾਦ ਜੀ ਸਵਰਨਜੀਤ ਕੌਰ ਤੁਹਾਡਾ। ਤੇ ਇੱਕ ਸਿੱਧੂ ਸਿੱਧੂ ਬਾਈ ਆਈਡੀ ਤੋਂ ਮੈਸੇਜ ਆਇਆ, ਬਹੁਤ ਬਹੁਤ ਧੰਨਵਾਦ ਜੀ, ਤੇ ਤੁਹਾਡੀ ਪ੍ਰੋਬਲਮ ਦਾ ਹੱਲ ਆਪਾਂ ਛੇਤੀ ਹੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ। ਰਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਤੇ ਆਪਾਂ ਪੂਰੀ ਕੋਸ਼ਿਸ਼ ਕਰਦੇ ਹਾਂ ਜੀ, ਜਦੋਂ ਤੁਸੀਂ ਮੈਸੇਜ ਕਰਦੇ ਹੋ ਕਿ ਆਪਾਂ ਜੋ ਵੀ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਆ ਤੇ ਆਪਾਂ ਬਹੁਤ ਜ਼ਿਆਦਾ ਸਰਚ ਮਾਰ ਮਾਰ ਕੇ ਦੇਖਦੇ ਹਾਂ ਕਿ ਕੀ ਵਧੀਆ ਹੈ ਹਨਾ, ਫਿਰ ਆਪਣੇ ਆਪ ਤੇ ਟਰਾਈ ਕਰਦੇ ਹਾਂ, ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਆਪਾਂ ਜ਼ਰੂਰ ਤੁਹਾਨੂੰ ਦੱਸਾਂਗੇ ਤੁਹਾਡੀ ਜਿੰਨੀਆਂ ਵੀ ਪ੍ਰੋਬਲਮਾਂ ਹੈ, ਤੇ ਆਪਾਂ ਉਹਦੇ ਬਾਰੇ ਤੁਹਾਨੂੰ ਜ਼ਰੂਰ ਵੀਡੀਓ ਪਾਉਂਦੇ ਰਵਾਂਗੇ, ਠੀਕ ਹੈ ਨਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਰਮਨਦੀਪ ਕੌਰ ਵੀਡੀਓ ਦੇਖਣ ਵਾਸਤੇ। ਅਨੁਰਾਜ ਸਿੰਘ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਮਨਜਿੰਦਰ ਦੀ ਆਈਡੀ ਤੋਂ ਮੈਸੇਜ ਆਇਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਤੇ ਚਲੋ ਜੀ, ਆਪਾਂ ਵੀਡੀਓ ਲੰਬੀ ਹੋ ਜੂਗੀ, ਤੇ ਅੱਗੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਿਓ ਜ਼ਰੂਰ। ਤੇ ਆਪਾਂ ਫਿਰ ਤੁਹਾਡੇ ਵੀਡੀਓ ਦੇ ਵਿੱਚ ਜਿਵੇਂ ਆਪਾਂ ਰੋਜ਼ ਨਾਮ ਬੋਲਦੇ ਆਂ, ਉਸੇ ਤਰੀਕੇ ਦੇ ਨਾਲ ਹੀ ਨਾਮ ਬੋਲਾਂਗੇ। ਤੇ ਇੱਕ ਭੈਣ ਕਹਿੰਦੀ ਹੁੰਦੀ ਹੈ ਕਿ ਮੇਰਾ ਨਾਮ ਨਹੀਂ ਬੋਲਦੇ ਤੁਸੀਂ, ਹਰਪ੍ਰੀਤ ਕੌਰ ਨਵੇਂ ਸ਼ਹਿਰ ਤੋਂ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ, ਬਹੁਤ ਬਹੁਤ ਧੰਨਵਾਦ।
ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਤੇ ਨਾਲ ਨਾਲ ਆਪਾਂ ਦੱਸਾਂਗੇ ਤੁਹਾਨੂੰ ਕਿ ਕਿਸ ਚੀਜ਼ ਵਾਸਤੇ ਆਪਾਂ ਜਿਹੜੀ ਅੱਜ ਵੀਡੀਓ ਪਾ ਰਹੇ ਹਾਂ, ਠੀਕ ਹੈ। ਆ ਦੇਖੋ ਜੀ, ਆਪਾਂ ਲੈ ਲਿਆ ਕੱਚਾ ਦੁੱਧ। ਆ ਕੱਚਾ ਦੁੱਧ ਹੈ, ਇਹਨੂੰ ਆਪਾਂ ਇੰਨਾ ਕੁ ਪਾ ਲਿਆ, ਚਮਚਾ, 1.5 ਚਮਚਾ ਆਪਾਂ ਪਾ ਲਿਆ ਇਹਦੇ ਵਿੱਚ ਕੱਚੇ ਦੁੱਧ ਦਾ। ਤੇ ਆ ਥੋੜੀ ਜਿਹੀ ਵਿੱਚ ਪਾਵਾਂਗੇ ਇਹਦੇ ਹਲਦੀ। ਹਲਦੀ ਬਿਲਕੁਲ ਥੋੜੀ ਪਾਉਣੀ ਆ, ਕਿਉਂਕਿ ਨਾ ਹਲਦੀ ਦੇ ਨਾਲ ਫਿਰ ਬਸ ਇੱਕ ਚੁਟਕੀ ਤੋਂ ਵੀ ਥੋੜੀ ਪਾਉਣੀ ਆ ਆਪਾਂ, ਬਿਲਕੁਲ ਹੀ ਬਸ ਨਾਮ ਹੀ ਕਰਨਾ ਇੱਕ ਵੀ ਹਲਦੀ ਪਾਈ ਆ, ਕਿਉਂਕਿ ਹਲਦੀ ਆਪਾਂ ਇਸ ਕਰਕੇ ਪਾਉਣੇ ਆ ਕਿ ਐਂਟੀਬਾਇਓਟਿਕ ਹੁੰਦੀ ਆ। ਜੋ ਵੀ ਆਪਣੇ ਫੇਸ ਦੇ ਉੱਪਰ ਕਈ ਵਾਰ ਫਿੰਸੀਆਂ ਹੋ ਜਾਂਦੀਆਂ ਹਨਾ, ਉਹ ਆਪਾਂ ਜਦੋਂ ਹੱਥ ਮਾਰਦੇ ਆ, ਪੱਟ ਲੈਂਦੇ ਆ, ਕਈ ਵਾਰ ਕਿੱਲ ਟਾਈਪ ਜੇ ਬਣ ਜਾਂਦੇ ਆ, ਉਹ ਇਨਫੈਕਸ਼ਨ ਹੋਣ ਦੇ ਡਰ ਹੁੰਦੇ, ਜ਼ਿਆਦਾ ਜ਼ਖਮ ਵਧਣ ਦੇ। ਤੇ ਜਿਹੜੀ ਹਲਦੀ ਹੁੰਦੀ ਆ, ਐਂਟੀਬਾਇਓਟਿਕ ਹੋਣ ਕਰਕੇ ਇਹਦੇ ਨਾਲ ਜ਼ਖਮ ਵੱਧਦਾ ਨਹੀਂ ਤੇ ਜ਼ਖਮ ਆਪਣਾ ਹੀਲ ਹੋ ਜਾਂਦਾ ਹੈ ਨਾ, ਠੀਕ ਹੋ ਜਾਂਦਾ ਹੈ। ਆਪਾਂ ਦੁੱਧ ਦੇ ਵਿੱਚ ਥੋੜੀ ਜਿਹੀ ਹਲਦੀ ਪਾ ਲਈ ਆ। ਆ ਦੇਖੋ ਜੀ, ਥੋੜਾ ਜਿਹਾ ਕਲਰ ਚੇਂਜ ਹੋ ਗਿਆ। ਹੁਣ ਆਪਾਂ ਬੇਸਣ ਆਪਣਾ ਫੇਵਰਟ ਤੇ ਬਹੁਤ ਜ਼ਿਆਦਾ ਵਧੀਆ ਹੁੰਦਾ ਆਪਣੀ ਸਕਿਨ ਵਾਸਤੇ ਤੇ ਸਕਿਨ ਨੂੰ ਹੈਲਦੀ ਬਹੁਤ ਰੱਖਦਾ ਹੈ ਜੋ ਬੇਸਣ ਆ। ਜੋ ਵੀ ਆਪਣੀ ਸਕਿਨ ਦੇ ਉੱਤੇ ਟੈਨਿੰਗ ਹੋ ਜਾਂਦੀ ਆ ਹਨਾ, ਛਾਈਆਂ ਹੋ ਜਾਂਦੀਆਂ, ਝੁਰੜੀਆਂ ਹੋ ਜਾਂਦੀਆਂ। ਇੱਕ ਦੋ ਮੈਸੇਜ ਆਏ ਸੀ ਮੈਨੂੰ ਕਿ ਦੀਦੀ 40 ਪਲੱਸ, 40 ਸਾਲ ਹੋ ਗਏ ਆ ਤੇ ਸੌਰੀ ਪਲੱਸ ਤਾਂ ਨਹੀਂ, 40 ਸਾਲ ਦੀ ਉਮਰ ਆ ਤੇ ਝੁਰੜੀਆਂ ਪੈ ਗਈਆਂ। ਤੇ ਦੀਦੀ ਤੁਸੀਂ ਇਹ ਵਾਲੀ ਰੈਮੇਡੀ ਜ਼ਰੂਰ ਕਰਿਆ ਕਰੋ। ਆ ਦੇਖੋ ਜੀ, ਕੋਈ ਔਖਾ ਕੰਮ ਨਹੀਂਗਾ ਤੇ ਇਹਦੇ ਨਾਲ ਤੁਹਾਨੂੰ ਝੁਰੜੀਆਂ ਤੋਂ, ਛਾਈਆਂ ਤੋਂ, ਜੇ ਤੁਹਾਡਾ ਰੰਗ ਕਿਸੇ ਵੀ ਵਜ੍ਹਾ ਕਰਕੇ ਕਾਲਾ ਪੈ ਗਿਆ ਹੈ ਹਨਾ, ਕਾਲਾਪਨ ਆ ਜਾਂਦਾ ਚਿਹਰੇ ਦੇ ਉੱਪਰ, ਤੇ ਉਹ ਠੀਕ ਹੋ ਜਾਊਗਾ। ਅੱਜ ਆਪਾਂ ਇਹਦੇ ਵਿੱਚ ਪਾ ਲਾਂਗੇ ਗੁਲਾਬ ਜਲ, ਬਸ ਥੋੜੀਆਂ ਜਿਹੀਆਂ ਬੂੰਦਾਂ ਹੀ ਪਾਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਝੁਰੜੀਆਂ ਵਗੈਰਾ ਤੁਹਾਡੀਆਂ ਬਹੁਤ ਜਲਦੀ ਜਾਣਗੀਆਂ। ਤੇ ਤੁਸੀਂ ਕੱਚੇ ਦੁੱਧ ਦੇ ਨਾਲ ਵੀ ਆਪਣਾ ਫੇਸ ਡੇਲੀ ਸਾਫ਼ ਕਰ ਲਿਆ ਕਰੋ, ਜਿਨ੍ਹਾਂ ਦੇ ਝੁਰੜੀਆਂ ਹੈ ਜ਼ਿਆਦਾ, ਠੀਕ ਹੈ ਨਾ। ਤੇ ਇਹ ਵਾਲੀ ਰੈਮੇਡੀ ਹੈ ਜੋ, ਇਹ ਤੁਸੀਂ ਡੇਲੀ ਵੀ ਲਗਾ ਸਕਦੇ ਹੋ, ਕੋਈ ਦਿੱਕਤ ਨਹੀਂ ਗੀ। ਜੇ ਤੁਸੀਂ ਹਫਤੇ ਵਿੱਚ ਦੀ ਤੁਹਾਡੇ ਕੋਲ ਨਹੀਂ ਟਾਈਮ ਹੈਗਾ, ਤੁਸੀਂ 2-3 ਦਿਨ, ਹਫਤੇ ਵਿੱਚ ਦੀ 2-3 ਦਿਨ ਲਗਾ ਸਕਦੇ ਹੋ। ਤੇ ਜਿਨ੍ਹਾਂ ਦੇ ਝੁਰੜੀਆਂ ਹੈ ਖਾਸ ਕਰਕੇ, ਉਹ ਕੱਚੇ ਦੁੱਧ ਦੇ ਨਾਲ ਡੇਲੀ ਆਪਣਾ ਫੇਸ ਕਲੀਨ ਕਰਨਾ ਸ਼ੁਰੂ ਕਰ ਦਿਓ ਤੁਸੀਂ। ਤੁਸੀਂ ਇੱਕ ਮਹੀਨੇ ਦੇ ਵਿੱਚ ਦੇਖੋਗੇ ਕਿ ਤੁਹਾਡਾ ਫੇਸ ਨਾ ਬਿਲਕੁਲ ਵਧੀਆ ਹੋ ਰਿਹਾ ਹੈ, ਕਿ ਇੱਕਦਮ ਹੈਲਦੀ ਹੋ ਰਿਹਾ, ਝੁਰੜੀਆਂ ਗਾਇਬ ਹੋ ਰਹੀਆਂ ਹੈ। ਤੁਸੀਂ ਖੁਦ ਕਮੈਂਟ ਕਰੋਗੇ। ਇੱਕ ਮਹੀਨਾ ਤੁਸੀਂ ਕਰਕੇ ਦੇਖ ਲਓ ਕੱਚੇ ਦੁੱਧ ਦੇ ਨਾਲ, ਜਸਟ ਆਪਾਂ ਰੂੰ ਲੈ ਕੇ, ਕਾਟਨ ਲੈ ਕੇ ਤੇ ਉਹਨੂੰ ਸਾਫ਼ ਹੀ ਕਰਨਾ ਬਸ, ਹੋਰ ਕੋਈ ਕੰਮ ਨਹੀਂ। ਦੁੱਧ ਹਮੇਸ਼ਾ ਆਪਣੇ ਘਰਾਂ ਦੇ ਵਿੱਚ ਹੁੰਦਾ ਹੀ ਆ ਤੇ ਤੁਸੀਂ ਜੇ ਝੁਰੜੀਆਂ ਤੋਂ ਪਰੇਸ਼ਾਨ ਹੋ ਤਾਂ ਦੁੱਧ ਦੇ ਨਾਲ ਜ਼ਰੂਰ ਸਾਫ਼ ਕਰਿਆ ਕਰੋ।
ਤੇ ਇਹਨੂੰ ਆਪਾਂ ਕਰ ਲਿਆ ਚੰਗੀ ਤਰ੍ਹਾਂ ਮਿਕਸ। ਤੇ ਹੁਣ ਆਪਾਂ ਤੁਹਾਨੂੰ ਲਗਾ, ਇਹਦੇ ਨਾਲ ਗਲੋ ਵੀ ਆਊਗਾ ਚਿਹਰੇ ਦੇ ਉੱਪਰ ਵਧੀਆ, ਕਿਉਂਕਿ ਆਪਾਂ ਦੁੱਧ ਪਾਇਆ ਇਹਦੇ ਵਿੱਚ, ਗੁਲਾਬ ਜਲ ਪਾਇਆ ਹੈ ਹਨਾ, ਤੇ ਫਿੰਸੀਆਂ ਜੋ ਆਪਾਂ ਹਲਦੀ ਪਾਤੀ ਉਹਦੇ ਵਾਸਤੇ, ਤੇ ਬੇਸਨ ਤੁਹਾਨੂੰ ਸਾਰਿਆਂ ਨੂੰ ਪਤਾ ਆਪਣੇ ਰੰਗ ਨੂੰ ਨਿਖਾਰ ਦਿੰਦਾ ਹਨਾ। ਕਿ ਬਟਨੇ ਬੁਟਨੇ ਪਹਿਲਾਂ ਦੇਖ ਲਓ ਬੇਸਨ ਲਗਾਉਂਦੇ ਸੀਗੇ ਫੇਸ ਦੇ ਉੱਤੇ, ਕਹਿੰਦੇ ਬਟਨਾ ਲਾ ਲਓ, ਤੇ ਹੁਣ ਤਾਂ ਉਹ ਰਿਵਾਜ ਖਤਮ ਹੋ ਗਏ ਆ। ਤੇ ਬਟਨੇ ਦੇ ਵਿੱਚ ਬੇਸਣ ਪਾਉਂਦੇ ਹੁੰਦੇ ਸੀ ਪਹਿਲਾਂ। ਅੱਜ ਕੱਲ੍ਹ ਦੇ ਤਾਂ ਬਟਨੇ ਵੀ ਜਿਹੜੇ ਰੈਡੀਮੇਡ ਆਉਂਦੇ ਆ ਬਾਜ਼ਾਰ ਦੇ ਵਿੱਚੋਂ ਆਪਾਂ ਲੈ ਕੇ ਆਉਣੇ, ਉਹਦੇ ਵਿੱਚ ਪਤਾ ਹੀ ਨਹੀਂ ਕੀ ਕੁਝ ਪਾ ਕੇ ਬਣਾਇਆ ਹੁੰਦਾ ਏ। ਤੇ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਨਾ ਘਰੇ ਤਿਆਰ ਕਰਦੇ ਸੀ ਬਟਨੇ ਨੂੰ, ਤੇ ਫਿਰ ਵਿਆਹ ਵਾਲੇ ਕੁੜੀ ਮੁੰਡੇ ਦੇ ਲਾਉਂਦੇ ਸੀ। ਤੇ ਇਹਨੂੰ ਆਪਾਂ ਇਦਾਂ ਕਰਕੇ ਚੰਗੀ ਤਰ੍ਹਾਂ ਲਗਾ ਲੈਣਾ, ਤੇ ਫੇਰ ਨਾ ਆਪਾਂ ਇਹਨੂੰ ਲਗਾ ਕੇ ਤੇ 15 ਮਿੰਟ ਰੱਖਣਾ ਹੈ। ਜਦੋਂ ਹਲਕਾ ਜਿਹਾ ਸੁੱਕ ਜਾਵੇ ਤੇ ਉਸ ਟਾਈਮ ਤੁਸੀਂ ਇਹਨੂੰ ਉਤਾਰਨਾ ਹੈ। 15-20 ਮਿੰਟ ਤੁਸੀਂ ਲਗਾ ਕੇ ਰੱਖ ਸਕਦੇ ਹੋ, ਤੇ ਫਿਰ ਤੁਸੀਂ ਦੇਖਿਓ ਕਿ ਕਿੰਨਾ ਵਧੀਆ ਤੁਹਾਡਾ ਚਿਹਰਾ ਹੋ ਜਾਊਗਾ, ਬਹੁਤ ਹੀ ਵਧੀਆ। ਤੇ ਸੌਖੇ ਜਿਹੇ ਕੰਮ ਆ, ਆਪਾਂ ਕੋਈ ਔਖਾ ਕੰਮ ਦੱਸਦੇ ਨਹੀਂਗੇ। ਆ ਹਰ ਚੀਜ਼ ਆ ਬਿਲਕੁਲ ਸਸਤੀ ਹੈ ਤੇ ਤੁਹਾਨੂੰ ਬਹੁਤ ਹੀ ਈਜ਼ੀਲੀ ਮਿਲ ਜੂਗੀ। ਕੋਈ ਇਹ ਨਹੀਂ ਕਿ ਆਪਾਂ ਇਦਾਂ ਦੀ ਚੀਜ਼ ਦੱਸਦੇ ਆ ਕਿ ਜਿਹੜੀ ਤੁਹਾਨੂੰ ਜਲਦੀ ਮਿਲੇ ਹੀ ਨਾ। ਤੇ ਬਹੁਤ ਤਾਂ ਭੈਣਾਂ ਇਹ ਵਾਲੇ ਨਿੱਕੇ ਨਿੱਕੇ ਕੰਮ ਘਰਾਂ ਦੇ ਵਿੱਚ ਕਰਦੀਆਂ ਹੀ ਹੈ, ਤੇ ਉਹਨਾਂ ਭੈਣਾਂ ਦੀ ਸਕਿਨ ਬਹੁਤ ਵਧੀਆ ਹੁੰਦੀ ਹੈ। ਤੇ ਇਹਨੂੰ ਆਪਾਂ 15 ਮਿੰਟ ਲਗਾ ਕੇ ਤੇ ਫਿਰ ਤੁਹਾਨੂੰ ਮਿਲਦੇ ਆ। ਤੇ ਹਾਂਜੀ, ਆਪਾਂ ਇਹਨੂੰ ਵੈਸੇ 15 ਮਿੰਟ ਨਹੀਂ ਹੋਏ, ਆਪਾਂ ਨਾ 10 ਮਿੰਟ ਤੋਂ ਇੱਕ ਅੱਧਾ ਮਿੰਟ ਉੱਪਰ ਹੋ ਗਿਆ ਹੋਊਗਾ, 10-11 ਮਿੰਟ ਹੀ ਹੋਏ ਆ, ਤੇ ਆਪਣਾ ਡਰਾਈ ਹੋ ਚੁੱਕਿਆ ਹੈ ਫੇਸ, ਠੀਕ ਹੈ ਨਾ। ਤੇ ਆਪਾਂ ਇਹਨੂੰ ਕਿਵੇਂ ਲਾਉਣਾ, ਆਪਾਂ ਹੱਥਾਂ ਤੇ ਵੀ ਲਾਇਆ ਸੀ ਤੇ ਹੱਥ ਵੀ ਦੇਖੋ ਬਹੁਤ ਵਧੀਆ ਹੋ ਗਏ, ਬਹੁਤ ਵਧੀਆ ਹੋ ਗਏ। ਤੇ ਇਹਨੂੰ ਆਪਾਂ ਥੋੜਾ ਜਿਹਾ ਪਾਣੀ ਲੈ ਆਂਦਾ ਆਪਾਂ, ਤੇ ਇਹਨੂੰ ਇਸ ਤਰੀਕੇ ਦੇ ਨਾਲ, ਕਿਉਂਕਿ ਕਾਫੀ ਡਰਾਈ ਹੋ ਗਿਆ। ਜਿੱਥੇ ਤੁਹਾਨੂੰ ਲੱਗਦਾ ਕਿ ਬਹੁਤ ਜ਼ਿਆਦਾ ਡਰਾਈ ਆ, ਉੱਥੇ ਤੁਸੀਂ ਹਲਕੇ ਹੱਥਾਂ ਦੇ ਨਾਲ ਇਦਾਂ ਪਾਣੀ ਲਗਾ ਕੇ ਫੇਰ ਲਾਉਣਾ ਹੈ। ਜਿੱਥੇ ਤੁਹਾਨੂੰ ਲੱਗਦਾ ਹੈ ਕਿ ਹੈਗਾ ਥੋੜਾ ਜਿਹਾ ਗਿੱਲਾ ਹੈ, ਉਹਨੂੰ ਤੁਸੀਂ ਇਦਾਂ ਹੀ ਕਰ ਕਰਕੇ ਇਦਾਂ ਉੱਪਰ ਨੂੰ ਕਰਕੇ ਇਦਾਂ ਇਦਾਂ ਮਸਾਜ ਕਰਨੀ ਇਦਾਂ।
ਇਦਾਂ ਕਰਕੇ ਤੁਸੀਂ ਉਤਾਰ ਲੈਣਾ ਤੇ ਆਪਾਂ ਉਤਾਰ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਤੇ ਹਾਂਜੀ, ਆਪਾਂ ਵਾਸ਼ ਕਰਿਆ ਹੈ ਫੇਸ ਨੂੰ ਤੇ ਬਹੁਤ ਹੀ ਜ਼ਿਆਦਾ ਵਧੀਆ ਇੱਕਦਮ ਗਲੋਇੰਗ ਸਕਿਨ ਹੋ ਗਈ ਆ, ਬਹੁਤ ਜ਼ਿਆਦਾ ਗਲੋ ਆਇਆ। ਤੇ ਮੈਂ ਆਪਣੇ ਹੱਥਾਂ ਦੇ ਉੱਪਰ ਵੀ ਲਗਾ ਕੇ ਦੇਖਿਆ ਸੀਗਾ, ਹੱਥ ਵੀ ਇੱਕਦਮ ਸਾਫ਼ ਹੋ ਗਏ ਆ, ਬਹੁਤ ਵਧੀਆ, ਤੇ ਇੱਕਦਮ ਸੌਫਟ ਹੋ ਗਈ ਆ ਸਕਿਨ। ਸੌਫਟ ਇਸ ਕਰਕੇ ਹੋਈ ਹੈ ਕਿ ਆਪਾਂ ਵਿੱਚ ਇਹਦੇ ਕੱਚਾ ਦੁੱਧ ਪਾਇਆ ਹੈ ਤੇ ਕੱਚੇ ਦੁੱਧ ਦੇ ਨਾਲ ਆਪਾਂ ਨੂੰ ਪਤਾ ਹੀ ਹੈ ਵੀ ਉਹਦੇ ਵਿੱਚ ਮੋਇਸਚਰਾਈਜ਼ਰ ਜ਼ਿਆਦਾ ਹੁੰਦਾ ਹਨਾ। ਕੱਚੇ ਦੁੱਧ ਦੇ ਨਾਲ ਆਪਣੀ ਡਰਾਈ ਸਕਿਨ ਹੁੰਦੀ, ਉਸ ਕਰਕੇ ਆਪਣੇ ਝੁਰੜੀਆਂ ਪੈਂਦੀਆਂ। ਤੇ ਆਪਾਂ ਸਪੈਸ਼ਲ ਝੁਰੜੀਆਂ ਵਾਲਿਆਂ ਵਾਸਤੇ ਇੱਕ ਤਾਂ ਕੱਚੇ ਦੁੱਧ ਨਾਲ ਸਾਫ਼ ਜ਼ਰੂਰ ਕਰਿਆ ਕਰੋ ਫੇਸ ਆਪਣਾ, ਤੇ ਬਾਕੀ ਇਹ ਕਿ ਤੁਸੀਂ ਇਹ 3 ਜਾਂ 4 ਵਾਰ ਹਫਤੇ ਦੇ ਵਿੱਚ ਇਹ ਰੈਮੇਡੀ ਜ਼ਰੂਰ ਟਰਾਈ ਕਰਿਆ ਕਰੋ ਆਪਣੇ ਫੇਸ ਦੇ ਉੱਪਰ। ਤੇ ਬਾਕੀ ਛਾਈਆਂ ਵਾਲਿਆਂ ਵਾਸਤੇ ਬਹੁਤ ਵਧੀਆ ਏ। ਕਿਸੇ ਦੇ ਫਿੰਸੀਆਂ ਹੁੰਦੀਆਂ ਏ, ਜਿਵੇਂ ਦਾਗ ਧੱਬੇ ਹੋ ਗਏ ਆ ਚਿਹਰੇ ਦੇ ਉੱਪਰ, ਵੈਸੇ ਵੀ ਜਿਵੇਂ ਆਪਾਂ ਕਹਿੰਦੇ ਕਾਲਾਪਨ ਬਹੁਤ ਹੋ ਗਿਆ ਚਿਹਰੇ ਦੇ ਉੱਪਰ ਹਨਾ, ਅਕਸਰ ਹੀ ਲੇਡੀਜ਼ ਨੂੰ ਬਹੁਤ ਸਮੱਸਿਆ ਆਉਂਦੀ ਇਹ ਵਾਲੀ ਕਿ ਕਾਲਾਪਨ ਆ ਚਿਹਰੇ ਦੇ ਉੱਪਰ, ਤੇ ਤੁਸੀਂ ਜ਼ਰੂਰ ਇਹ ਵਾਲੀ ਰੈਮੇਡੀ ਟਰਾਈ ਕਰਿਓ, ਤੁਹਾਡੇ ਸਾਰੀਆਂ ਸਮੱਸਿਆ ਦਾ ਹੱਲ ਜ਼ਰੂਰ ਹੋਊਗਾ। ਤੇ ਜ਼ਰੂਰ ਕਰਕੇ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦਾ ਰਿਜ਼ਲਟ ਲੱਗਿਆ। ਤੇ ਅੱਜ ਹੀ ਜ਼ਰੂਰ ਕਰਕੇ ਦੇਖਿਓ, ਆਪਾਂ ਵੀਡੀਓ ਪਾਵਾਂਗੇ ਤੇ ਤੁਸੀਂ ਵੀਡੀਓ ਦੇਖ ਕੇ ਤੇ ਨਾਲ ਦੀ ਨਾਲ ਟਰਾਈ ਕਰਿਓ। ਮੈਨੂੰ ਤਾਂ ਬਹੁਤ ਵਧੀਆ ਰਿਜ਼ਲਟ ਆਇਆ ਤੇ ਤੁਸੀਂ ਵੀ ਦੱਸਿਓ ਕਿ ਕਿੱਦਾਂ ਦਾ ਰਿਜ਼ਲਟ ਮਿਲਿਆ ਤੁਹਾਨੂੰ, ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਤੇ ਠੀਕ ਹੈ ਜੀ, ਧੰਨਵਾਦ।